ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Infobabasahil ਤੇ Infobabasahil ਤੇ ਮੈਂ ਤੁਹਾਡੇ ਨਾਲ। ਪਹਿਲਾਂ ਵੀਡੀਓ ਦੇਖੋ, ਜਿਹੜੀ ਵੀਡੀਓ ਚੱਲ ਰਹੀ ਹੈ। ਇਸ ਵੀਡੀਓ ਦੇ ਵਿੱਚ ਆਪਾਂ ਦੇਖ ਰਹੇ ਹਾਂ, ਵੀਡੀਓ ਦੇ ਵਿੱਚ ਗੱਡੀ ਦੇ ਵਿੱਚ ਸਟੀਅਰਿੰਗ ਦੇ ਉੱਪਰ ਜਿਹੜੀ ਜਗ੍ਹਾ ਹੁੰਦੀ ਹੈ, ਜਿਹਨੂੰ ਆਪਾਂ ਡੈਸ਼ਬੋਰਡ ਕਹਿ ਦਿੰਦੇ ਹਾਂ ਆਪਣਾ ਪੂਰਾ, ਉੱਥੇ ਕੋਈ ਕਪੜਾ ਪਿਆ ਹੈ ਜਾਂ ਕੋਈ ਡੱਬਾ ਪਿਆ ਹੈ ਜਾਂ ਕੋਈ ਇਦਾਂ ਦੀ ਚੀਜ਼ ਪਈ ਹੈ ਜਿਸ ਦੀ ਰਿਫਲੈਕਸ਼ਨ ਆਪਾਂ ਸ਼ੀਸ਼ੇ ਦੇ ਉੱਤੇ ਦੇਖ ਰਹੇ ਹਾਂ। ਵੀਡੀਓ ਮੇਰੀ ਪੌਜ਼ ਕੀਤੀ ਹੋਈ ਹੈ। ਸ਼ੀਸ਼ੇ ਉੱਤੇ ਦੇਖ ਰਹੇ ਹਾਂ ਰਿਫਲੈਕਸ਼ਨ। ਹੁਣ ਆਪਾਂ ਕਹਿੰਦੇ ਹਾਂ, ਚੱਲ ਕੋਈ ਗੱਲ ਨਹੀਂ, ਆਪਾਂ ਨੂੰ ਅੱਗੇ ਨਜ਼ਰ ਤਾਂ ਆ ਹੀ ਰਿਹਾ ਹੈ, ਬਟ ਇਸ ਰਿਫਲੈਕਸ਼ਨ ਕਰਕੇ, ਅੱਜ ਦੀ ਵੀਡੀਓ ਖਾਸ ਇਸ ਰਿਫਲੈਕਸ਼ਨ ਤੇ ਹੈ, ਇਸ ਰਿਫਲੈਕਸ਼ਨ ਕਰਕੇ ਇੱਕ ਇੰਨਾ ਕੁ ਵੱਡਾ ਨੁਕਸਾਨ ਹੋਣ ਵਾਲਾ ਹੈ। ਆਪਾਂ ਵੀਡੀਓ ਦੇਖਦੇ ਹਾਂ, ਪਹਿਲਾਂ ਵੀਡੀਓ ਦੇਖੋ ਤੁਸੀਂ। ਹੁਣ ਗੱਡੀ ਚੱਲ ਰਹੀ ਹੈ, ਗੱਡੀ ਚੱਲ ਰਹੀ ਹੈ, ਰਿਫਲੈਕਸ਼ਨ ਦੇਖ ਰਹੇ ਹਾਂ ਆਪਾਂ ਸ਼ੀਸ਼ੇ ਦੇ ਉੱਤੇ। ਇਹ ਆਹ ਕੰਮ ਹੋ ਗਿਆ। ਬੰਦਾ ਤਾਂ ਹੁਣ ਬਚੇਗਾ ਨਹੀਂ ਬਚੇਗਾ, ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ। ਬਟ ਕਦੀ ਵੀ, ਅੱਜ ਦੀ ਵੀਡੀਓ ਬੜੀ ਖਾਸ ਹੈ, ਕਦੀ ਵੀ ਤੁਸੀਂ ਗੱਡੀ ਚਲਾ ਰਹੇ ਹੋ, ਤੁਹਾਡੀ ਗੱਡੀ ਦੇ ਸ਼ੀਸ਼ੇ ਦੇ ਸਾਹਮਣੇ ਤੁਹਾਨੂੰ ਕੋਈ ਡੈਸ਼ਬੋਰਡ ਤੇ ਪਈ ਹੋਈ ਚੀਜ਼ ਦੀ ਰਿਫਲੈਕਸ਼ਨ ਨਜ਼ਰ ਆ ਰਹੀ ਹੈ, ਜਿਸ ਦੇ ਕਾਰਨ ਤੁਹਾਨੂੰ ਕੋਈ ਫਰਕ ਪੈ ਰਿਹਾ ਹੈ ਵਿਜ਼ਨ ਦੇ ਵਿੱਚ, ਉਸ ਚੀਜ਼ ਨੂੰ ਗੱਡੀ ਰੋਕ ਕੇ ਇਮੀਡੀਏਟਲੀ ਤੁਸੀਂ ਹਟਾ ਦੇਣਾ ਹੈ। ਨਾ ਇਹ ਸੋਚੋ ਕਿ ਮੈਂ ਇਹਦੇ ਵਿੱਚੋਂ ਦੇਖ ਲੂੰਗਾ ਜਾਂ ਮੈਨੂੰ ਕਲੀਅਰ ਥੋੜ੍ਹਾ ਬਹੁਤ ਦਿਖ ਰਿਹਾ ਹੈ। ਤੁਹਾਡੀ ਇਸ ਜਰਾ ਜਿੰਨੀ ਘੋਲ ਕਰਕੇ ਇੱਕ ਬੰਦੇ ਦੀ ਜਾਨ ਜਾ ਸਕਦੀ ਹੈ। ਇਹ ਅੱਜ ਦੀ ਵੀਡੀਓ ਦੇ ਵਿੱਚ ਖਾਸ ਕਰਕੇ ਆਪਣੇ ਸਾਹਮਣੇ ਆਇਆ ਹੈ। ਇੱਦਾਂ ਦੀ ਵੀਡੀਓ ਜਿਹੜੀ ਜਾਗਰੂਕ ਕਰਨ ਵਾਲੀ ਹੁੰਦੀ ਹੈ, ਇਸ ਨੂੰ ਦੇਖਿਆ ਜ਼ਰੂਰ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਤੇ ਕਦੀ ਵੀ ਤੁਸੀਂ ਗੱਡੀ ਚਲਾ ਰਹੇ ਹੋ, ਆਪਾਂ ਸਾਰੇ ਗੱਡੀਆਂ ਚਲਾਉਂਦੇ ਹਾਂ, ਮੇਰੀ ਵੀਰਾਂ ਭੈਣਾਂ ਅੱਗੇ ਰਿਕੁਐਸਟ ਹੈ, ਕਦੀ ਵੀ ਤੁਹਾਡੇ ਡੈਸ਼ਬੋਰਡ ਤੇ ਕੋਈ ਇੱਦਾਂ ਦੀ ਚੀਜ਼ ਪਈ ਹੈ ਜਿਸ ਦੀ ਰਿਫਲੈਕਸ਼ਨ ਤੁਹਾਡੇ ਸ਼ੀਸ਼ੇ ਤੇ ਪੈ ਰਹੀ ਹੈ, ਉਸ ਨੂੰ ਇਮੀਡੀਏਟਲੀ ਗੱਡੀ ਰੋਕ ਕੇ ਹਟਾਉਣਾ ਆ। ਵੀਡੀਓ ਤੁਹਾਡੇ ਨਾਲ ਚੱਲ ਰਹੀ ਹੈ, ਕਦੀ ਗਲਤੀ ਨਾਲ ਵੀ ਇੱਦਾਂ ਦਾ ਐਕਸੀਡੈਂਟ ਆਪਣੇ ਤੋਂ ਨਹੀਂ ਹੋਣਾ ਚਾਹੀਦਾ। ਆਪਾਂ ਇਸ ਸਮਾਜ ਵਿੱਚ ਰਹਿ ਰਹੇ ਹਾਂ, ਸਮਾਜ ਵਿੱਚ ਸੋਸ਼ਲ ਮੀਡੀਆ ਹੈ। ਮੈਂ ਆਪਣੇ ਚੈਨਲ ਰਾਹੀਂ ਕੋਸ਼ਿਸ਼ ਕਰਦਾ ਹਾਂ ਤੁਹਾਨੂੰ ਇੱਦਾਂ ਦੀ ਵੀਡੀਓਜ਼ ਦਿਖਾਵਾਂ ਜਿਹਦੇ ਵਿੱਚ ਕਿਸੇ ਦੀ ਗਲਤੀ ਜਾਂ ਕੋਈ ਐਕਸੀਡੈਂਟ, ਡੈਸ਼ਬੋਰਡ ਕੈਮਰਾ ਲੱਗਿਆ ਹੋਇਆ ਉਸ ਦੇ ਵਿੱਚ ਰਿਕਾਰਡ ਹੋਇਆ ਹੈ। ਇਹ ਕਿਸੇ ਨੇ ਕੋਈ ਜਾਣ ਕੇ ਨਹੀਂ ਕੀਤਾ, ਬੜਾ ਤਕੜਾ ਐਕਸੀਡੈਂਟ ਦੀ ਵੀਡੀਓ ਹੈ। ਤੇ ਇਹ ਜਿਹੜਾ ਵੀਡੀਓ ਹੈ, ਇਸ ਤੋਂ ਆਪਾਂ ਕੁਝ ਸਿੱਖੀਏ। ਆਪਾਂ ਸਾਰੇ ਗੱਡੀ ਚਲਾਉਂਦੇ ਹਾਂ, ਕਦੀ ਵੀ ਕੋਈ ਰਿਫਲੈਕਸ਼ਨ ਤੁਹਾਡੇ ਸ਼ੀਸ਼ੇ ਮੂਹਰੇ ਪੈਂਦੀ ਹੈ, ਉਸ ਨੂੰ ਇਮੀਡੀਏਟਲੀ ਹਟਾ ਦਿਓ ਤੇ ਸੁਰੱਖਿਅਤ ਹੋ ਕੇ ਚੱਲੋ। ਤੇ ਹੋਰ ਵੀ ਇੱਦਾਂ ਦੀ ਜਿਹੜਾ ਸੋਸ਼ਲ ਮੀਡੀਆ ਤੇ ਚੰਗਾ ਕੰਟੈਂਟ ਹੁੰਦਾ, ਉਸ ਨੂੰ ਦੇਖੋ, ਕਮੈਂਟ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਆਪਣੇ ਉਸ ਹਰੇਕ ਵੀਰ ਭੈਣ ਜਿਸ ਨੂੰ ਤੁਸੀਂ ਪਿਆਰ ਕਰਦੇ ਹੋ, ਇਹ ਵੀਡੀਓ ਪਹੁੰਚਾਓ। Thank you so much. Infobabasahil ਤੋਂ ਸਾਹਿਲ। ਹਾਂ, ਤੇ ਜੇ ਹਾਲੇ ਤੱਕ ਮੇਰਾ ਚੈਨਲ Infobabasahil ਨਹੀਂ ਸਬਸਕ੍ਰਾਈਬ ਕੀਤਾ ਹੈ, ਸਪੋਰਟ ਕਰੋ, ਆਪਾਂ ਹੋਰ ਇੱਦਾਂ ਦੀ ਵੀਡੀਓਜ਼ ਲੈ ਕੇ ਆਵਾਂਗੇ। ਟਾਈਮ ਬਹੁਤ ਘੱਟ ਹੁੰਦਾ। Thank you so much.